ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਬਹੁਤ ਸਾਰੇ ਰੁੱਖਾਂ ਬਾਰੇ ਗੱਲ ਕਰਦੇ ਹਾਂ, ਵਿਲੱਖਣ ਰੁੱਖਾਂ ਬਾਰੇ ਗੱਲ ਕਰਦੇ ਹਾਂ। ਅੱਜ ਅਸੀਂ ਜਿਹੜੀ ਗੱਲ ਕਰਾਂਗੇ, ਲਾਜਵੰਤੀ ਬਾਰੇ ਗੱਲ ਕਰਾਂਗੇ। ਇਹਨੂੰ ਛੂਈ ਵੀ ਬੋਲ ਦਿੰਦੇ ਆ, ਟੱਚ ਮੀ ਨਾਟ ਪਲਾਂਟ ਵੀ ਬੋਲ ਦਿੰਦੇ ਆ ਤੇ ਇਸ ਨੂੰ ਮਤਲਬ ਸ਼ਾਈ ਲੇਡੀ ਵੀ ਬੋਲ ਦਿੰਦੇ ਆ। ਇਹ ਸਾਊਥ ਤੇ ਸੈਂਟਰਲ ਅਮਰੀਕਾ ਦਾ ਮਤਲਬ ਰੀਜਨ ਹੈਗਾ, ਉੱਥੋਂ ਦਾ ਮੂਲ ਰੁੱਖ ਆ, ਛੋਟਾ ਪੌਦਾ ਕਹਿ ਸਕਦੇ ਹਾਂ ਆਪਾਂ ਇਹਨੂੰ। ਤਾਂ ਜਿਵੇਂ ਸਾਡੇ ਕੋਲ ਇਹ ਪੌਦਾ ਪਿਆ ਹੈਗਾ, ਇਹ ਟੱਚ ਮੀ ਨਾਟ ਤਾਂ ਕਹਿੰਦੇ ਆ, ਸ਼ਾਈ ਲੇਡੀ ਤਾਂ ਕਹਿੰਦੇ, ਇਹਨੂੰ ਟੱਚ ਕਰਦੇ ਆ ਤਾਂ ਉਹਦੇ ਪੱਤੇ ਹੁਣ ਮੋੜ ਲੈਂਦੀ ਹੈ ਮਤਲਬ ਇਹ। ਤਾਂ ਇਸ ਜਿਹੜੀ ਪਲਾਂਟ ਨੂੰ, ਇਸ ਪੌਦੇ ਨੂੰ ਜਿਹੜੇ ਬਾਹਰਲੇ ਸਾਇੰਟਿਸਟ ਬਹੁਤ ਵਰਤਦੇ ਆ ਐਕਸਪੈਰੀਮੈਂਟ ਲਈ, ਕਿਉਂਕਿ ਈਜ਼ੀ ਹੈਂਡਲ ਕਰਨਾ ਬਹੁਤ ਸੌਖਾ ਹੈਗਾ। ਇੱਕ ਪੈਕੋ ਕਾਲਵੋ ਨਾਂ ਦਾ ਬੰਦਾ ਹੈਗਾ, ਉਸ ਬੰਦੇ ਨੇ ਕਾਫੀ ਐਕਸਪੈਰੀਮੈਂਟ ਕੀਤੇ ਆ। ਉਸ ਬੰਦੇ ਨੇ ਇੱਕ ਤਾਂ ਐਨਸਥੀਸੀਆ ਜਿਹੜਾ ਦੰਦ ਨੂੰ ਲਾਉਂਦੇ ਹਾਂ ਆਪਾਂ, ਜਿਹੜਾ ਆਪਣੇ ਦੰਦ ਨੂੰ ਸੁੰਨ ਕਰਨ ਵਾਸਤੇ ਆਪਾਂ ਯੂਜ਼ ਕਰਦੇ ਹਾਂ ਐਨਸਥੀਸੀਆ, ਉਹ ਇਹ ਸ਼ੋਅ ਕਰਨਾ ਚਾਹੁੰਦਾ ਵੀ ਰੁੱਖ ਜਿਹੜੇ ਹੈਗੇ ਆ ਸਮਝਦਾਰ ਹੈਗੇ ਆ, ਸਾਰਾ ਕੁਝ ਸਮਝਦੇ ਆ ਮਤਲਬ। ਤਾਂ ਉਸ ਨੂੰ ਉਹ ਪ੍ਰੂਵ ਕਰਨ ਵਾਸਤੇ ਇਸ ਪੌਦੇ ਨੂੰ ਯੂਜ਼ ਕਰਦੇ ਆ। ਉਹ ਕੀ ਕਰਦਾ, ਸਾਇੰਟਿਸਟ ਦੀ ਮਤਲਬ ਪੂਰੇ ਇਕੱਠ ਹੁੰਦਾ, ਉਹਦੇ ਵਿੱਚ ਐਕਸਪੈਰੀਮੈਂਟ ਕਰਕੇ ਦਿਖਾਉਂਦਾ। ਉਹ ਇੱਕ ਜਾਰ ਲੈਂਦਾ ਹੈਗਾ, ਇਸ ਦਾ ਪੌਦਾ ਲੈਂਦਾ, ਪਹਿਲਾਂ ਸਾਇੰਟਿਸਟ ਲੋਕਾਂ ਨੂੰ ਦਿਖਾਉਂਦਾ ਹੈਗਾ ਵੀ ਜਦੋਂ ਟੱਚ ਕਰਦੇ ਆ ਤਾਂ ਇਹ ਪੱਤੇ ਮੋੜ ਰਹੀ ਹੈ ਮਤਲਬ ਇਸ ਪੌਦੇ ਨੂੰ। ਫਿਰ ਉਹ ਕੀ ਕਰਦਾ, ਸਾਰਾ ਸਾਹਮਣੇ ਇੱਕ ਜਿਹੜਾ ਕੱਪੜਾ ਐਨਸਥੀਸੀਆ ਲਾ ਕੇ ਉਸਦੇ ਕੋਲੇ ਉੱਤੇ ਜਾਰ ਲਾ ਦਿੰਦਾ ਹੈਗਾ। ਅੱਧੇ ਘੰਟੇ ਬਾਅਦ ਜਦੋਂ ਉਹ ਦੇਖਦਾ ਹੈਗਾ, ਸਾਰੇ ਨੂੰ ਦਿਖਾਉਂਦਾ ਹੈਗਾ ਪਹਿਲਾਂ, ਜਦੋਂ ਪੱਤੇ ਮੋੜਦੀ ਹੈ ਇਹ, ਜਦੋਂ ਐਨਸਥੀਸੀਆ ਚੜ੍ਹ ਜਾਂਦਾ ਇਹਨੂੰ, ਦੰਦਾਂ ਲਈ ਦਵਾਈ ਜਿਹੜੀ ਆਪਾਂ ਲਾਉਂਦੇ ਹਾਂ ਦੰਦ ਸੁੰਨ ਕਰਨ ਵਾਸਤੇ, ਉਹ ਚੜ੍ਹਦੀ ਆ ਤੇ ਇਹਦੇ ਪੱਤੇ ਮਤਲਬ ਕਹਿੰਦਾ ਮੁੜਦੇ ਨਹੀਂ ਹੈਗੇ। ਤਾਂ ਜਦੋਂ ਦਿਖਾਉਂਦਾ, ਸਾਰੇ ਸਾਇੰਟਿਸਟ ਹੈਰਾਨ ਹੋ ਜਾਂਦੇ ਆ ਮਤਲਬ। ਤਾਂ ਇਹ ਤੁਸੀਂ ਹਿਸਾਬ ਲਾ ਲਓ ਵੀ ਪੌਦੇ ਇੰਨਾ, ਇਹ ਉਹ ਪਲਾਂਟ ਜਿਹੜਾ ਇੰਨਾ ਰਿਐਕਟ ਕਰਦਾ ਹੈਗਾ, ਮਤਲਬ ਕਹਿੰਦਾ ਰਿਐਕਟ ਕਰਦਾ, ਇਹ ਪਾਣੀ ਜਿਹੜਾ ਹੈਗਾ ਆਪਣੇ ਅੰਦਰ ਸੈੱਲਾਂ ਚੋਂ ਕੱਢ ਲੈਂਦਾ ਮਤਲਬ ਉਹਦੀ, ਜਦੋਂ ਉਹਨੂੰ ਟੱਚ ਕਰਦਾ ਕੋਈ। ਤੇ ਇਹਦਾ ਡਿਫੈਂਸ ਮੈਕੈਨਿਜ਼ਮ ਹੈਗਾ, ਇਹ ਡਿਫੈਂਸ ਤੌਰ 'ਤੇ ਵਰਤਦਾ ਜੇ ਕੋਈ ਹਰਬੀਵੋਰਸ ਪਲਾਂਟ ਨੂੰ, ਇਹਨੂੰ ਖਾਣ ਵਾਲਾ ਪੌਦਾ ਜੋ ਜਾਨਵਰ ਕੋਲੇ ਆਉਂਦਾ ਤਾਂ ਉਹਦੇ ਪੱਤੇ ਮੋੜ ਲੈਂਦੀ ਇਹ। ਤਾਂ ਉਸ ਤੋਂ ਬਾਅਦ ਇੱਕ ਐਕਸਪੈਰੀਮੈਂਟ ਉਹ ਪੈਕੋ ਕਾਲਵੋ ਹੋਰ ਲਾਉਂਦਾ ਹੈਗਾ। ਉਹ ਕਹਿੰਦਾ ਵੀ ਪਲਾਂਟ ਨੂੰ ਸਮਝਦਾਰ ਪ੍ਰੂਵ ਕਰਨ ਲਈ ਉਹ ਕੀ ਕਰਦਾ, ਐਕਸਪੈਰੀਮੈਂਟ ਲੈਬੋਰਟਰੀ ਵਿੱਚ ਇਸ ਪੌਦੇ ਨੂੰ ਲੈ ਕੇ ਪਾਣੀ ਦੇ ਡਰੋਪਲੇਟ ਸਿੱਟਦਾ। ਜਦੋਂ ਪਹਿਲੀ ਵਾਰ ਪਾਣੀ ਦੇ ਡਰੋਪਲੇਟ ਸਿੱਟਦਾ ਹੈਗਾ ਤਾਂ ਉਹ ਪੱਤੇ ਇਹ ਇਕੱਠੇ ਕਰ ਲੈਂਦੀ ਆ ਆਪਦੇ। ਤੇ ਜਦੋਂ ਮਤਲਬ ਕਹਿੰਦਾ ਲਗਾਤਾਰ ਪਾਣੀ ਦੇ ਡਰੋਪਲੇਟ ਸਿੱਟਦਾ ਤਾਂ ਉਹਨੂੰ ਸਮਝ ਲੱਗ ਜਾਂਦੀ ਇਸ ਰੁੱਖ ਨੂੰ ਵੀ ਮਤਲਬ ਕਹਿੰਦਾ ਇਹ ਹਾਰਮ ਨਹੀਂ ਕਰ ਰਿਹਾ ਮੈਨੂੰ ਜਿਹੜਾ ਪਾਣੀ ਹੈਗਾ। ਤਾਂ ਇੰਟਰਸਟਿੰਗ ਉਦੋਂ ਹੋਇਆ ਜਦੋਂ ਇੱਕ ਹਫ਼ਤੇ ਬਾਅਦ ਉਹਨੇ ਸਿੱਧਾ ਪੌਦਾ ਰੱਖ ਕੇ ਜਦੋਂ ਡਰੋਪਲੇਟ ਪਾਇਆ ਤਾਂ ਇਹਦੇ ਪੱਤੇ ਨਹੀਂ ਮੋੜਦੀ। ਤਾਂ ਇਸ ਚੀਜ਼ ਨੇ ਪ੍ਰੂਵ ਇਹ ਕੀਤਾ ਵੀ ਇਹ ਪੌਦੇ ਸਮਝਦਾਰ ਵੀ ਹੈਗੇ ਆ ਤੇ ਯਾਦ ਵੀ ਰੱਖਦੇ, ਪਾਣੀ ਸਾਨੂੰ ਨੁਕਸਾਨ ਨਹੀਂ ਪਹੁੰਚਾ ਰਿਹਾ। ਇਸ ਲਈ ਬਹੁਤ ਜ਼ਿਆਦਾ ਯੂਰਪ ਦੇ ਵਿੱਚ ਨੇ ਇਸ ਪੌਦਿਆਂ ਨੂੰ ਐਕਸਪੈਰੀਮੈਂਟ ਤੌਰ 'ਤੇ ਵਰਤਿਆ ਜਾਂਦਾ ਹੈਗਾ। ਹੁਣ ਜੇ ਇੰਡੀਆ ਦੀ ਗੱਲ ਕਰੀਏ, ਇੰਡੀਆ ਦੇ ਵਿੱਚ ਗਰਮ ਇਲਾਕਿਆਂ ਵਿੱਚ ਪਾਇਆ ਜਾਂਦਾ ਹੈਗਾ ਇਹ, ਤੇ ਘਰਾਂ ਵਿੱਚ ਸਜਾਵਟ ਦੇ ਤੌਰ 'ਤੇ ਲਾਉਂਦੇ ਆ। ਸਾਡੀ ਨਰਸਰੀ 'ਚ ਕੁਛ ਰੱਖਿਆ ਸੀ ਇਹਨੂੰ, ਮੈਡੀਸਨ ਗੁਣਾ ਕਰਕੇ ਰੱਖਿਆ ਹੋਇਆ। ਇਹਦੇ ਫੁੱਲ ਗੁਲਾਬੀ ਰੰਗ ਦੇ ਆਉਂਦੇ ਆ, ਇਹ ਵੀ ਸਮਝਣਾ ਪੈਣਾ। ਤੇ ਫੁੱਲਾਂ ਦੀ ਡੰਡੀਆਂ ਜਿਹੜੀਆਂ ਹੁੰਦੀਆਂ ਉਹ ਵੀ ਕੰਡੇਦਾਰ ਹੁੰਦੀਆਂ। ਇਹ ਜਿਹੜੀ ਫੁੱਲਾਂ ਦੀ ਜਿਹੜੀ ਡੰਡੀਆਂ ਉਹ ਵੀ ਕੰਡੇਦਾਰ ਆ ਤੇ ਵੈਸੇ ਵੀ ਕੰਡੇ ਹੈਗੇ, ਛੋਟੇ ਛੋਟੇ ਕੰਡੇ ਤੇ ਲਾਜਵੰਤੀ ਦੇ ਉੱਤੇ। ਜਿਹੜੇ ਆਯੁਰਵੈਦ ਅਨੁਸਾਰ ਇਹਦੀ ਤਸੀਰ ਤਿੱਖੀ ਆ, ਕੌੜੀ ਆ ਤੇ ਹਲਕੀ ਠੰਡੀ ਤੇ ਖੁਸ਼ਕ ਹੁੰਦੀ ਆ। ਉਸ ਤੋਂ ਬਾਅਦ ਪੱਤੇ ਜਿਹੜੇ ਹੈਗੇ ਆ ਗੁਰਦੇ ਦੀ ਪੱਥਰੀ ਵਾਸਤੇ ਤੇ ਯੂਰਿਨ ਦੀ ਪ੍ਰੋਬਲਮ ਕਿਸੇ ਨੂੰ ਉਹਦੇ ਵਾਸਤੇ ਵਰਤੇ ਜਾਂਦੇ ਆ, ਬਵਾਸੀਰ ਕਿਸੇ ਨੂੰ ਭਗੰਦਰ ਹੋਵੇ ਉਹਨੂੰ ਵਾਸਤੇ ਵਰਤੇ ਜਾਂਦੇ ਆ।
ਤੇ ਉਸ ਤੋਂ ਬਾਅਦ ਜਿਹੜੀ ਜਿਵੇਂ ਬਵਾਸੀਰ ਦੀ ਗੱਲ ਕੀਤੀ, ਬਵਾਸੀਰ ਤੇ ਭਗੰਦਰ ਜਿਹੜੀ ਬਿਮਾਰੀ ਹੈਗੀ ਤੇ ਪੀਹੇ ਹੋਏ ਬੀਜ ਵੀ ਵਰਤੇ ਜਾਂਦੇ ਹੈਗੇ ਮਤਲਬ। ਉਸ ਤੋਂ ਬਾਅਦ ਜਦੋਂ ਕੋਈ ਗੁੰਮ ਫੋੜੇ ਪੁਰਾਣੇ ਸਮੇਂ 'ਚ ਹੋ ਜਾਂਦੇ ਸੀ ਕਿਸੇ ਲੋਕਾਂ ਦੇ, ਗੁੰਮ ਫੋੜਿਆਂ ਉੱਤੇ ਜਿਹੜੇ ਪੱਤੇ ਵੀ ਟਕੋਰ ਕਰਨਾ ਵੀ ਉਹਦੇ ਵੀ ਇਹ ਠੀਕ ਕਰਦੀ ਹੈਗੀ ਹੈ। ਤੇ ਸੱਪ ਦੀ ਜ਼ਹਿਰ ਉਤਾਰਨ ਵਾਸਤੇ ਵੀ ਪੱਤੇ ਦੇ ਕੰਮ ਆਉਂਦੇ ਹੈਗੇ ਵੀ ਇਹ ਵੀ ਦੇਖਿਆ ਪੁਰਾਣੇ ਸਮੇਂ ਵਿੱਚ। ਤਾਂ ਇਸ ਲਈ ਜਿਹੜਾ ਪੌਦਾ ਹੈਗਾ ਇਹ ਬੜਾ ਹੀ ਇੰਟਰਸਟਿੰਗ ਪੌਦਾ ਤੇ ਇਹ ਪ੍ਰੂਵ ਕਰਦਾ ਵੀ ਰੁੱਖ ਜਿਉਂਦੇ ਜਾਗਦੀ ਚੀਜ਼ ਹੈਗੀ ਆ, ਪੌਦੇ ਜਿਉਂਦੀ ਜਾਗਦੀ ਚੀਜ਼ ਹੈ, ਕਿਉਂਕਿ ਇੰਨਾ ਰਿਐਕਟਿਵ ਪਲਾਂਟ ਕੋਈ ਨਹੀਂ ਹੁੰਦਾ। ਇਹ ਉਹ ਪੌਦਿਆਂ 'ਚੋਂ ਜਿਹੜਾ ਸਾਨੂੰ ਸਿਖਾ ਸਕਦਾ ਵੀ ਰੁੱਖ ਜਿਹੜੀ ਹੈਗੀ ਆ ਸਿਗਨਲ ਨੂੰ ਸਮਝਦੇ ਆ। ਮਤਲਬ ਜੇ ਇਸ ਨੂੰ ਰੁੱਖ ਨੂੰ ਜੇ ਆਪਾਂ ਟੱਚ ਕਰਦੇ ਆ ਤਾਂ ਪੱਤੇ ਇੱਕਦਮ ਮੋੜ ਲੈਂਦਾ ਹੈਗਾ। ਜਿਵੇਂ ਆਪਣੇ ਕੋਈ ਸੂਈ, ਮਤਲਬ ਕਹਿਣ ਦਾ ਜਦੋਂ ਬਲੱਡ ਆਪਾਂ ਸੈਂਪਲ ਦਿੰਦੇ ਹਾਂ ਆਪਣੀ ਟੈਸਟਿੰਗ ਕਰਾਉਣ ਵਾਸਤੇ, ਜਦੋਂ ਸੂਈ ਮਾਰਦੇ ਆ ਤਾਂ ਇੱਕਦਮ ਬ੍ਰੇਨ ਨੂੰ ਸਿਗਨਲ ਪਾਉਂਦਾ, ਆਪਾਂ ਸੂਈ ਦਰਦ ਮਹਿਸੂਸ ਕਰਦੇ ਆ। ਇਸੇ ਤਰ੍ਹਾਂ ਹੀ ਜਿਹੜਾ ਇਹ ਰੁੱਖ ਹੈਗਾ, ਇਹ ਜਿਹੜਾ ਪੌਦਾ ਹੈਗਾ, ਇਹ ਪੌਦੇ ਨੂੰ ਟੱਚ ਕਰਦੇ ਆ ਪੱਤੇ ਨਾਲ ਦੀ ਨਾਲ ਇਹ ਸੁੰਗੜ ਜਾਂਦੇ ਮਤਲਬ ਇਸ ਲਈ ਛੂਈ ਮੂਈ ਬੋਲਿਆ ਗਿਆ, ਲਾਜਵੰਤੀ ਬੋਲਿਆ ਗਿਆ। ਤਾਂ ਇਸ ਪੌਦੇ ਨੂੰ ਸਮਝਣਾ ਪੈਣਾ ਵੀ ਰੁੱਖ ਜਿਹੜੇ ਹੈਗੇ ਆ ਸਾਰਾ ਕੁਛ ਦੁਨੀਆ ਤੇ ਜਾਣਦੇ ਆ, ਉਹ ਸਮਝਦਾਰ ਆ, ਉਹ ਮਤਲਬ ਕਿ ਰੀਡ ਵੀ ਕਰਦੇ ਆ, ਉਹ ਮਤਲਬ ਕਹਿਣ ਦਾ ਯਾਦਦਾਸ਼ਤ ਵੀ ਰੱਖਦੇ ਆ। ਇਹ ਰੁੱਖ ਉਹਨਾਂ ਰੁੱਖਾਂ ਵਿੱਚ ਆ। ਇਸ ਲਈ ਅੱਜ ਸਮਝਿਆ ਵੀ ਇਸ ਨੂੰ ਗੱਲਬਾਤ ਕਰੀਏ ਤਾਂ ਕਿ ਰੁੱਖਾਂ ਦਾ ਸਤਿਕਾਰ ਸਾਡਾ ਵਧੇ, ਮਤਲਬ ਕਹਿਣ ਦਾ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ।